Education is not the amount of information that is put in the human brain. It must have man-making, character-making, and life-building assimilation of ideas.
Waheguru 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 Waheguru.
ਦੋਸਤੋ, ਪਿੱਛੇ ਜਿਹੇ ਵਿਸਾਖੀ ਦਾ ਤਿਉਹਾਰ ਲੰਘਿਆ ਹੈ। ਵਿਸਾਖੀ ਖੁਸ਼ੀਆਂ, ਉਮੰਗਾਂ, ਉਤਸ਼ਾਹ ਭਰਿਆ ਦਿਨ ਤਿਉਹਾਰ, ਫਸਲਾਂ ਪੱਕਣ ਦੀਆਂ ਖੁਸ਼ੀਆਂ ਅਤੇ ਇੱਕ ਹੋਰ ਡਾਢੀ ਖੁਸ਼ੀ। ਇਸ ਦਿਨ, ਹਾਂਜੀ ਇਸੇ ਦਿਨ, ਵਿਸਾਖੀ ਵਾਲੇ ਦਿਨ ਹੀ ਸੋਲਾਂ ਸੌ ਨੜਿਨਵੇਂ ਈਸਵੀ ਵਿੱਚ ਖਾਲਸਾ ਪੰਥ ਹੋਂਦ ਵਿੱਚ ਆਇਆ ਸੀ। ਖਾਲਸਾ ਪ੍ਰਗਟਿਓ ਪਰਮਾਤਮਾ ਕੀ ਮੌਜ। ਵਿਸਾਖੀ, ਅੱਜ ਦਾ ਵਿਸ਼ਾ ਵਿਸਾਖੀ ਚੁਣਿਆ ਹੈ। ਵਿਸਾਖੀ ਕਰਕੇ ਹੀ ਅੱਜ ਦਾ ਵਿਸ਼ਾ ਚੁਣਿਆ ਹੈ, ਪੰਜਾਬ ਵਸਦਾ ਗੁਰਾਂ ਦੇ ਨਾਂ। ਵਿਸ਼ੇ ਉੱਪਰ ਆਉਣ ਤੋਂ ਪਹਿਲਾਂ ਜੇ ਦੋਸਤੋ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਦੋਸਤੋ ਸਬਸਕ੍ਰਾਈਬ ਜ਼ਰੂਰ ਕਰ ਲਓ। ਦੋਸਤੋ, ਆਪਾਂ ਪੰਜਾਬ ਦੇ ਵਾਸੀ ਹਾਂ, ਕਿਉਂਕਿ ਵੀਡੀਓ ਪੰਜਾਬੀ ਭਾਸ਼ਾ ਵਿੱਚ ਹੈ ਤਾਂ ਵਿਊਅਰਸ ਵੀ ਪੰਜਾਬੀ ਭਾਸ਼ਾ ਦੇ ਜਾਣਕਾਰ ਹੀ ਹੋਣਗੇ। ਪੰਜਾਬ, ਪੰਜਾਬੀ, ਪੰਜਾਬੀਅਤ, ਪੰਜਾਬ। ਦੋਸਤੋ, ਜਦੋਂ ਵੀ ਇਤਿਹਾਸ ਵਿੱਚ ਪਿੱਛੇ ਵੱਲ ਜਾਂਦੇ ਹਾਂ ਤਾਂ ਪੰਜਾਬ ਦਾ ਪਹਿਲਾ ਨਾਂ ਪ੍ਰਚਲਿਤ ਸੀ ਸਪਤ ਸਿੰਧੂ, ਭਾਵ ਸੱਤ ਦਰਿਆਵਾਂ ਦੀ ਧਰਤੀ। ਦੋਸਤੋ, ਸੱਤ ਦਰਿਆਵਾਂ ਦੀ ਧਰਤੀ ਸਪਤ ਸਿੰਧੂ, ਪਹਿਲਾਂ ਇਹ ਪੰਜਾਬ ਦਾ ਨਾਂ ਹੁੰਦਾ ਸੀ। ਚਲੋ ਉਹਨਾਂ ਦਰਿਆਵਾਂ ਦੇ ਵੀ ਨਾਂ ਜਾਣ ਲੈਂਦੇ ਹਾਂ ਜਿਨ੍ਹਾਂ ਕਰਕੇ ਇਸ ਨੂੰ ਸਪਤ ਸਿੰਧੂ ਕਿਹਾ ਜਾਂਦਾ ਸੀ। ਸਿੰਧੂ ਦਰਿਆ, ਜਿਹਲਮ ਦਰਿਆ, ਚਨਾਬ ਦਰਿਆ, ਰਾਵੀ ਦਰਿਆ, ਬਿਆਸ ਅਤੇ ਸਰਸਵਤੀ ਦਰਿਆ। ਦੋਸਤੋ, ਸਮਾਂ ਪਾ ਕੇ ਸਰਸਵਤੀ ਦਰਿਆ ਇਹ ਸੁੱਕ ਗਿਆ ਹੈ ਅਤੇ ਸਿੰਧ ਆਪਣਾ ਰਸਤਾ ਹੌਲੀ-ਹੌਲੀ ਬਦਲਦੇ ਬਦਲਦੇ ਪਰੇ ਟੁਰ ਗਿਆ। ਬਾਕੀ ਬਚੇ ਪੰਜ ਦਰਿਆ। ਹੌਲੀ-ਹੌਲੀ ਵਿਦੇਸ਼ੀਆਂ ਨੇ ਇਹਨਾਂ ਪੰਜਾਂ ਦਰਿਆ ਕਰਕੇ ਹੀ, ਜੋ ਇੱਥੇ ਹਮਲਾਵਰ ਆਉਂਦੇ ਸਨ ਵਿਦੇਸ਼ੀ, ਉਹਨਾਂ ਨੇ ਇਸ ਖਿੱਤੇ ਦਾ ਨਾਂ ਸਪਤ ਸਿੰਧੂ ਦੀ ਥਾਂ ਪੰਜ ਆਬ ਪੰਜਾਬ ਨਾਂ ਦਿੱਤਾ, ਮਤਲਬ ਪੰਜ ਦਰਿਆਵਾਂ ਦੀ ਧਰਤੀ। ਇੱਥੇ ਯਾਦ ਰੱਖੋ ਦੋਸਤੋ, ਬੇਸ਼ੱਕ ਪਹਿਲਾਂ ਭਾਰਤ ਨਾਂ ਹੀ ਹੁੰਦਾ ਸੀ ਭਾਰਤ ਦਾ, ਪਰ ਵਿਦੇਸ਼ੀਆਂ ਨੇ ਉਸ ਨੂੰ ਹਿੰਦੁਸਤਾਨ ਦਾ ਨਾਂ ਦਿੱਤਾ ਅਤੇ ਫਿਰ ਅੰਗਰੇਜ਼ਾਂ ਨੇ ਹਿੰਦੁਸਤਾਨ ਨੂੰ ਇੰਡੀਆ ਨਾਂ ਦਿੱਤਾ। ਹੁਣ ਮੌਜੂਦਾ ਮੋਦੀ ਗਵਰਨਮੈਂਟ ਫਿਰ ਭਾਰਤ ਭਾਰਤ ਨੂੰ ਭਾਰਤ ਦਾ ਨਾਂ ਦੇ ਰਹੀ ਹੈ, ਪਰ ਪੰਜਾਬ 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 ਹੀ ਰਿਹਾ। ਦੋ ਹੋਰ ਦਰਿਆ ਅੱਡ ਹੋਣ ਤੋਂ ਬਾਅਦ ਵੀ ਪੰਜਾਬ ਪੰਜਾਬ ਹੀ ਰਿਹਾ। ਪੰਜਾਬ ਦਾ ਜ਼ਿਕਰ ਇਤਿਹਾਸ ਵਿੱਚ ਵੀ ਆਉਂਦਾ ਹੈ। ਮਸ਼ਹੂਰ ਸੂਫੀ ਸ਼ਾਇਰ ਅਮੀਰ ਖੁਸਰੋ ਨੇ ਪੰਜਾਬ ਸ਼ਬਦ ਆਪਣੀਆਂ ਲਿਖਤਾਂ ਵਿੱਚ ਵਰਤਿਆ ਹੈ।
ਪੰਜਾਬੇ ਦੀਗਰ ਅੰਦਰ ਮੋਲਤਾ ਆਮਦ ਪਦੀਦ, ਭਾਵ ਇੱਕ ਹੋਰ ਪੰਜਾਬ ਮੁਲਤਾਨ ਵਿੱਚ ਪ੍ਰਗਟ ਹੋ ਗਿਆ। ਇਹਨਾਂ ਲਿਖਤਾਂ ਤੋਂ ਪਤਾ ਲੱਗਦਾ ਹੈ ਕਿ ਪੰਜਾਬ ਦਾ ਇਹ ਪ੍ਰਚਲਿਤ ਨਾਂ ਪਹਿਲਾਂ ਵੀ ਚੱਲਦਾ ਹੀ ਰਿਹਾ। ਦੋਸਤੋ, ਪੰਜਾਬ ਕਿਸੇ ਵੇਲੇ ਸਿੰਧੂ ਦਰਿਆ ਤੋਂ ਲੈ ਕੇ ਦਿੱਲੀ ਜਮਨਾ ਤੱਕ ਹੁੰਦਾ ਸੀ। ਇਹਨਾਂ ਖੇਤਰਾਂ ਵਿੱਚ ਪੰਜਾਬੀ ਭਾਸ਼ਾ ਬੋਲੀ ਹੀ ਜਾਂਦੀ ਹੋਵੇਗੀ। ਪੰਜਾਬੀ ਕਲਚਰ, ਰਹਿਣ ਸਹਿਣ, ਸੁਭਾਅ ਸਭ ਵਿੱਚ ਪੰਜਾਬੀਅਤ ਝਲਕਦੀ ਹੀ ਹੋਵੇਗੀ। ਪਰ ਸਮੇਂ ਦੀ ਚਾਲ ਨੇ ਪੰਜਾਬ ਦਾ ਖਿੱਤਾ ਸੋੜਾ ਕਰ ਦਿੱਤਾ। ਰਹਿੰਦੀ ਖੂੰਹਦੀ ਕਸਰ ਉੱਨੀ ਸੌ ਸੰਤਾਲੀ ਵਿੱਚ ਅੰਗਰੇਜ਼ਾਂ ਨੇ ਪੰਜਾਬ ਦਾ ਅੱਸੀ ਪਰਸੈਂਟ, ਹਾਂਜੀ ਇੱਥੇ ਯਾਦ ਰੱਖੋ ਕਿ ਅੰਗਰੇਜ਼ਾਂ ਨੇ ਪੰਜਾਬ ਦਾ ਅੱਸੀ ਪਰਸੈਂਟ ਹਿੱਸਾ ਪਾਕਿਸਤਾਨ ਵਿੱਚ ਪਾ ਦਿੱਤਾ। ਦੋਸਤੋ, ਪਾਕਿਸਤਾਨ ਮਜ਼ਹਬ ਇਸਲਾਮ ਦੇ ਨਾਂ 'ਤੇ ਬਣਿਆ ਸੀ। ਇਸਲਾਮ ਵਿੱਚ ਤਾਂ ਕਿਸੇ ਹੋਰ ਲਈ ਕੋਈ ਥਾਂ ਹੁੰਦੀ ਹੀ ਨਹੀਂ। ਉਹਨਾਂ ਦੀ ਭਾਸ਼ਾ ਅਰਬੀ, ਪਹਿਰਾਵਾ ਅਰਬਾਂ ਦੀ ਨਕਲ ਵਾਲਾ। ਉਹ ਆਪਣੇ ਆਪ ਨੂੰ ਸਿੱਧਾ ਸਿੱਧਾ ਅਰਬਾਂ ਨਾਲ ਜੋੜਦੇ ਹਨ, ਪੰਜਾਬੀਆਂ ਨਾਲ ਨਹੀਂ। ਭਾਵੇਂ ਉਰਦੂ ਪਾਕਿਸਤਾਨ ਵਿੱਚ ਪ੍ਰਚਲਿਤ ਹੈ, ਪਰ ਪੰਜਾਬੀ ਬਹੁਸੰਖਿਅਕ ਖਿੱਤਾ ਅਤੇ ਬਹੁਸੰਖਿਅਕ ਪੰਜਾਬੀ ਲੋਕ ਹੋਣ ਦੇ ਬਾਵਜੂਦ ਵੀ ਪੰਜਾਬੀ ਬੋਲਣੀ ਪੜ੍ਹਨੀ ਕੋਈ ਮਾਣ ਵਾਲੀ ਗੱਲ ਪਾਕਿਸਤਾਨ ਵਿੱਚ ਨਹੀਂ ਸਮਝੀ ਜਾਂਦੀ। ਉੱਥੋਂ ਦਾ ਇਲੀਟ ਵਰਗ ਪੰਜਾਬੀ ਬੋਲਣ ਵਾਲਿਆਂ ਨੂੰ ਬਾਲਮੀਕੀ ਸਮਾਜ ਦੇ ਲੋਕ ਕਹਿ ਕੇ ਮਜ਼ਾਕ ਉਡਾਉਂਦਾ ਹੈ, ਜੋ ਪਾਕਿਸਤਾਨ ਵਿੱਚ ਲਗਭਗ ਸੀਵਰੇਜ ਜਾਂ ਗੰਦਗੀ ਸਾਫ਼ ਕਰਨ ਦਾ ਹੀ ਕੰਮ ਕਰਦੇ ਹਨ। ਬਸ ਇੱਕ ਸਟੇਟ ਮਾਤਰ ਦਾ ਨਾਂ ਹੀ ਹੈ ਪਾਕਿਸਤਾਨ ਵਿੱਚ ਪੰਜਾਬ। ਪਰ ਦੋਸਤੋ, ਜਦੋਂ ਭਾਰਤ ਵਾਲੇ ਪਾਸੇ ਦੇ ਪੰਜਾਬ ਦੀ ਗੱਲ ਚੱਲਦੀ ਹੈ ਤਾਂ ਉਹ ਪੰਜਾਬ ਸਾਰਿਆਂ ਦੀ ਜਿੰਦ ਜਾਨ ਹੈ। ਪੰਜਾਬ ਦਾ ਨਾਂ ਆਉਂਦੇ ਹੀ ਸਭ ਦਾ ਮਨ ਮਾਣ ਅਤੇ ਸਤਿਕਾਰ ਨਾਲ ਭਰ ਜਾਂਦਾ ਹੈ। ਪਹਿਲਾ ਮੁੱਖ ਕਾਰਨ ਜੋ ਸਾਡਾ ਅੱਜ ਦਾ ਵਿਸ਼ਾ ਹੈ, ਪੰਜਾਬ ਵਸਦਾ ਗੁਰਾਂ ਦੇ ਨਾਂ, ਇਸ ਕਰਕੇ ਹੀ ਖਾਲਸੇ ਦੀ ਜਨਮ ਭੂਮੀ ਅਨੰਦਪੁਰ ਸਾਹਿਬ ਪੰਜਾਬ ਵਿਖੇ ਹੀ ਹੈ, ਜਿੱਥੇ ਦਸਵੇਂ ਗੁਰੂ ਸਰਬੰਸਦਾਨੀ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸੋਲਾਂ ਸੌ ਨੜਿਨਵੇਂ ਈਸਵੀ ਵਿੱਚ ਵਿਸਾਖੀ ਵਾਲੇ ਦਿਨ ਹੀ ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀ। ਇੰਜ ਹੁਣ ਪੰਜਾਬ ਖਾਸ ਕਰ ਸਿੱਖਾਂ ਲਈ ਖਾਸ ਹੋ ਗਿਆ ਤੇ ਵਿਸਾਖੀ ਦਾ ਤਿਉਹਾਰ, ਵਿਸਾਖੀ ਵਾਲਾ ਦਿਨ, ਉਹ ਵੀ ਬਹੁਤ ਹੀ ਖਾਸ ਹੋ ਗਿਆ। ਦੋਸਤੋ, ਪੰਜਾਬ ਸੱਚਮੁੱਚ ਹੀ ਖਾਸ ਕਰ ਸੋਲਾਂ ਸੌ ਨੜਿਨਵੇਂ ਈਸਵੀ ਤੋਂ ਬਾਅਦ ਤਾਂ ਗੁਰੂਆਂ ਦੇ ਨਾਂ 'ਤੇ ਹੀ ਵਸਦਾ ਹੈ। ਪੰਜਾਬ ਵਿੱਚ ਵਸਣ ਵਾਲੇ ਮੁਸਲਮਾਨ ਉਹ ਤਾਂ ਅਰਬ ਮੱਕੇ ਵੱਲ ਬੇਸ਼ੱਕ ਵੇਖਦੇ ਹੋਣੇ, ਪਰ ਇੱਥੋਂ ਦੇ ਬਾਕੀ ਬਚੇ ਹੋਏ ਲੋਕ, ਬਾਕੀ ਪੰਜਾਬੀ, ਉਹ ਦਸਾਂ ਗੁਰੂਆਂ ਪ੍ਰਤੀ ਅਥਾਹ ਪਿਆਰ ਅਤੇ ਸਤਿਕਾਰ ਰੱਖਦੇ ਹਨ। ਪਹਿਲੇ ਕੁਝ ਗੁਰੂ ਤਾਂ ਹਿੰਦੂ ਪਰਿਵਾਰਾਂ ਦੀ ਪ੍ਰਿਸ਼ਠ ਭੂਮੀ ਵਿੱਚੋਂ ਹੀ ਸਨ। ਹਿੰਦੂਆਂ ਲਈ ਸਿੱਖ ਸਿੱਖ ਬਣ ਕੇ ਕਦੇ ਵੀ ਉਹ ਗੈਰ ਨਹੀਂ ਰਹੇ। ਕਿਸੇ ਹਿੰਦੂ ਬੱਚੇ ਦਾ ਸਿੱਖ ਬਣ ਜਾਣਾ ਕਦੇ ਵੀ ਧਰਮ ਪਰਿਵਰਤਨ ਦੀ ਸ਼੍ਰੇਣੀ ਵਿੱਚ ਨਹੀਂ ਆਉਂਦਾ, ਜਦੋਂ ਕਿ ਇਸਲਾਮ ਜਾਂ ਈਸਾਈ ਬਣਨਾ ਧਰਮ ਪਰਿਵਰਤਨ ਮੰਨਿਆ ਜਾਂਦਾ ਹੈ। ਉਂਝ ਤਾਂ ਦੋਸਤੋ ਗੁਰੂ ਪੂਰੀ ਮਨੁੱਖਤਾ ਦੇ ਹਨ, ਬਾਣੀ ਬਾਣੀ ਦਾ ਗਿਆਨ ਪੂਰੀ ਮਨੁੱਖਤਾ ਲਈ ਹੀ ਹੈ, ਪਰ ਸਿੱਖ ਸਿੱਖਾਂ ਲਈ ਤਾਂ ਗੁਰੂ ਗੁਰੂ ਦੀ ਬਾਣੀ ਜਿੰਦ ਜਾਨ ਵਾਂਗੂ ਹੈ। ਪੰਜਾਬ ਦੇ ਲਗਭਗ ਹਰ ਸ਼ਹਿਰ, ਹਰ ਖਿੱਤੇ ਨੂੰ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਹੋਈ।
ਦੋਸਤੋ, ਇਹ ਕਿਹਾ ਜਾ ਸਕਦਾ ਹੈ ਕਿ ਪੰਜਾਬ ਦੀ ਭੂਮੀ ਗੁਰੂਆਂ ਦੀ ਕਰਮ ਭੂਮੀ ਰਹੀ ਹੈ। ਗੁਰੂਆਂ ਲਈ ਤਾਂ ਪੂਰਾ ਭਾਰਤ ਉਹਨਾਂ ਦੀ ਕਰਮ ਭੂਮੀ ਸੀ। ਭਾਰਤ ਭਰ ਵਿੱਚ ਗੁਰੂ ਨਾਨਕ ਦੇਵ ਜੀ ਹੋਣ ਜਾਂ ਗੁਰੂ ਤੇਗ ਬਹਾਦਰ ਜੀ, ਇਹਨਾਂ ਨੇ ਪੂਰੇ ਭਾਰਤ ਦਾ ਭ੍ਰਮਣ ਕੀਤਾ ਅਤੇ ਲੋਕਾਂ ਨਾਲ ਗਿਆਨ ਸਾਂਝਾ ਕੀਤਾ। ਕਈ ਭਗਤਾਂ ਨਾਲ ਪੂਰੀ ਤਰ੍ਹਾਂ ਸਹਿਮਤ ਹੁੰਦੇ ਹੋਏ ਉਹਨਾਂ ਦੀ ਕੁਝ ਬਾਣੀ ਨੂੰ ਆਪਣੀ ਬਾਣੀ ਦੇ ਬਰਾਬਰ ਥਾਂ ਅਤੇ ਸਤਿਕਾਰ ਦਿੱਤਾ। ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਕਰਕੇ ਉਹਨਾਂ ਦੀ ਬਾਣੀ ਨੂੰ ਵੀ ਪਵਿੱਤਰ ਅਤੇ ਬਾਕੀ ਸਭ ਲਈ ਸਨਮਾਨਯੋਗ ਬਣਾ ਦਿੱਤਾ। ਸਿੱਖ ਹੋਣ ਜਾਂ ਬਾਕੀ, ਸ਼ਰਧਾ ਨਾਲ ਜਦੋਂ ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਮੂਹਰੇ ਨਤਮਸਤਕ ਹੁੰਦੇ ਹਨ, ਜਦੋਂ ਉਹ ਗੁਰੂ ਗ੍ਰੰਥ ਸਾਹਿਬ ਜੀ ਨੂੰ ਪ੍ਰਣਾਮ ਕਰਦੇ ਹਨ, ਮੱਥਾ ਟੇਕਦੇ ਹਨ, ਤਾਂ ਉਹ ਗੁਰੂਆਂ ਦੇ ਨਾਲ ਨਾਲ ਉਹਨਾਂ ਭਗਤਾਂ ਨੂੰ ਵੀ ਨਮਸਕਾਰ ਕਰਦੇ ਹਨ ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਅੱਜ ਵੀ ਬਹੁਤ ਸਾਰੇ ਉਹ ਸਥਾਨ ਜੋ ਗੁਰੂਆਂ ਨਾਲ ਸਿੱਧੇ ਸੰਬੰਧਿਤ ਹਨ, ਉੱਥੇ ਨਤਮਸਤਕ ਹੋਣ ਵਾਲਿਆਂ ਵਿੱਚੋਂ ਵੱਡੀ ਸੰਖਿਆ ਵਿੱਚ ਗੈਰ ਸਿੱਖ ਜਾਂ ਸਾਫ਼-ਸਾਫ਼ ਕਹੀਏ ਤਾਂ ਹਿੰਦੂ ਹੀ ਹੁੰਦੇ ਹਨ। ਉਹਨਾਂ ਦੇ ਮਨਾਂ ਵਿੱਚ ਗੁਰੂਆਂ ਪ੍ਰਤੀ ਅਥਾਹ ਸਤਿਕਾਰ ਹੁੰਦਾ ਹੈ। ਪੰਜਾਬ ਵਿੱਚ ਵਸਣ ਵਾਲੇ ਹਿੰਦੂਆਂ ਲਈ ਤਾਂ ਗੁਰੂ ਪੂਰੀ ਤਰ੍ਹਾਂ ਉਹਨਾਂ ਦੇ ਆਪਣੇ ਹੀ ਹਨ। ਬੇਸ਼ੱਕ ਉਹਨਾਂ ਦੀ ਮਨੌਤ ਪੁਰਾਣੀ ਹੀ ਹੋਵੇ, ਉਹ ਪੁਰਾਣੀਆਂ ਮਨੌਤਾਂ ਅਨੁਸਾਰ ਆਪਣੇ ਧਾਰਮਿਕ ਕਰਮਕਾਂਡ ਕਰਦੇ ਹੋਣ, ਪਰ ਸਹਿਮਤ ਸਹਿਮਤ ਤਾਂ ਗੁਰੂਆਂ ਨਾਲ ਵੀ ਹੁੰਦੇ ਹਨ, ਉਹਨਾਂ ਨੂੰ ਸਤਿਕਾਰ ਅਤੇ ਪੂਰਾ ਮਾਣ ਦਿੰਦੇ ਹਨ। ਜਦੋਂ ਕਿ ਸਿੱਖਾਂ ਲਈ ਸਿੱਖਾਂ ਲਈ ਤਾਂ ਪੂਰੀ ਤਰ੍ਹਾਂ ਗੁਰੂ ਦੀ ਬਾਣੀ, ਗੁਰੂ ਦੀ ਸੋਚ, ਲਾਈਫ ਸਟਾਈਲ, ਮਨੌਤਾਂ ਸਭ ਕੁਝ ਹੁਣ ਸਿੱਖੀ ਸਿਧਾਂਤਾਂ ਅਨੁਸਾਰ ਹੀ ਹਨ। ਪੰਜਾਬ ਵਿੱਚ ਸਾਰੇ ਮਿਲ ਜੁਲ ਕੇ ਰਹਿ ਰਹੇ ਹਨ, ਵੱਖ-ਵੱਖ ਤਾਂ ਹੈ। ਦੋਸਤੋ, ਗੁਰੂਆਂ ਦੀ ਬਾਣੀ ਅਤੇ ਗੁਰੂਆਂ ਦਾ ਜੀਵਨ ਵੱਖਵਾਦ ਤੇ ਨਫ਼ਰਤ ਨੂੰ ਅੱਜ ਵੀ ਪੰਜਾਬ ਵਿੱਚ ਠੱਲ ਪਾ ਹੀ ਰਿਹਾ ਹੈ। ਦੋਸਤੋ, ਰਾਜਨੀਤਿਕ ਲੋਕਾਂ ਨੇ ਬੜੀਆਂ ਵੰਡੀਆਂ ਪਾਈਆਂ। ਅੰਗਰੇਜ਼ਾਂ ਨੇ ਵੀ ਈਸਾਈ ਚਸ਼ਮੇ ਰਾਹੀਂ ਮਕਾਲਫ ਵਰਗੇ ਵਿਦਵਾਨ ਸਿੱਖੀ ਵਿੱਚ ਘੁਸਾ ਕੇ, ਸਿੱਖੀ ਸੋਚ ਵਿੱਚ ਘੁਸਾ ਕੇ ਵਖਰੇਵੇਂ ਪੈਦਾ ਕੀਤੇ। ਪਰ ਇੱਕ ਪਾਸੇ ਗੁਰੂ ਨਾਨਕ ਦੀ ਸਿੱਖੀ ਅਤੇ ਦੂਜੇ ਪਾਸੇ ਈਸਾਈ ਚਸ਼ਮੇ ਵਾਲਾ ਮਕਾਲਫ, ਉਸ ਦੀ ਆਈਡੀਓਲੋਜੀ ਤੋਂ ਪ੍ਰਭਾਵਿਤ ਲੋਕਾਂ ਦੀ ਸਿੱਖੀ, ਥੋੜ੍ਹੇ ਬਹੁਤੇ ਟਕਰਾਅ ਤਾਂ ਹੁੰਦੇ ਰਹੇ, ਪਰ ਉਸ ਦੇ ਬਾਵਜੂਦ ਵੀ ਪੰਜਾਬ ਅੱਜ ਵੀ ਗੁਰੂਆਂ ਦੇ ਨਾਂ 'ਤੇ ਹੀ ਵਸ ਰਿਹਾ ਹੈ। ਮਕਾਲਫ ਦੀ ਸੋਚ ਤੋਂ ਪ੍ਰਭਾਵਿਤ ਲੋਕ ਹਿੰਸਕ ਘਟਨਾਵਾਂ ਆਪਣੇ ਪ੍ਰਦਰਸ਼ਨਾਂ ਕਰਕੇ ਬੇਸ਼ੱਕ ਸੁਰਖੀਆਂ ਵਿੱਚ ਰਹਿੰਦੇ ਹੋਣ, ਪਰ ਅੱਜ ਵੀ ਨਾਨਕ, ਗੁਰੂ ਨਾਨਕ, ਉਹਨਾਂ ਦੀ ਸੋਚ 'ਤੇ ਚੱਲਣ ਵਾਲੇ ਸਿੱਖ, ਗੁਰਸਿੱਖ ਬੜੀ ਵੱਡੀ ਸੰਖਿਆ ਵਿੱਚ ਬਚੇ ਹੋਏ ਹਨ। ਬਸ ਉਹ ਹਾਈਲਾਈਟ ਨਹੀਂ ਹੁੰਦੇ। ਉਹਨਾਂ ਲਈ ਸਿੱਖੀ ਇੱਕ ਜਿਊਣ ਦਾ ਢੰਗ ਹੈ, ਨਾ ਕਿ ਵਿਖਾਵੇ ਦਾ। ਗੁਰੂਆਂ ਦੀ ਸੋਚ ਪੰਜਾਬੀਆਂ ਨੂੰ ਪੰਜਾਬੀ ਰਹਿਣ ਦੇਵੇਗੀ। ਦੋਸਤੋ, ਜਦੋਂ ਵੀ ਪੰਜਾਬੀ, ਖਾਸ ਕਰ ਸਿੱਖ, ਗੁਰੂ ਨਾਨਕ ਦੀ ਸੋਚ ਤੋਂ ਪਿੱਛੇ ਹਟਣਗੇ ਤਾਂ ਇਹਨਾਂ ਦਾ ਹਸ਼ਰ ਜਿਵੇਂ ਅਫਗਾਨਿਸਤਾਨ ਵਿੱਚ ਹੋਇਆ ਹੈ ਲੋਕਾਂ ਦਾ, ਉਹੋ ਜਿਹਾ ਹੀ ਹੋਵੇਗਾ। ਪਰ ਦੋਸਤੋ, ਗੁਰੂਆਂ ਦੀ ਰਹਿਮਤ ਸਦਕਾ ਹਾਲੇ ਤਾਂ ਪੰਜਾਬ ਵਸਦਾ ਹੀ ਹੈ ਅਤੇ ਉਮੀਦ ਰੱਖਣੀ ਚਾਹੀਦੀ ਹੈ ਕਿ ਵਸਦਾ ਹੀ ਰਹੇਗਾ। ਦੋਸਤੋ, ਜਿੰਨਾ ਹੋ ਸਕੇ ਉਹਨਾਂ ਦੀ ਸੋਚ ਦੇ ਉੱਪਰ ਪਹਿਰਾ ਦੇਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਅਤੇ ਉਹਨਾਂ ਦੇ ਦਿਖਾਏ ਹੋਏ ਰਸਤੇ ਉੱਪਰ ਚੱਲਣ ਦੀ ਕੋਸ਼ਿਸ਼ ਕਰਦੇ ਹੋਏ ਉੱਚ ਨਿਯਮਾਂ ਦੇ ਉੱਪਰ ਦ੍ਰਿੜ ਰਹਿਣ ਦੀ ਜ਼ਰੂਰਤ ਹੈ, ਜੋ ਸਿੱਖੀ ਵਿੱਚ ਸਿੱਖ ਸਿਧਾਂਤ ਦਿੱਤੇ ਗਏ ਹਨ। ਦੋਸਤੋ, ਉਮੀਦ ਹੈ ਵੀਡੀਓ ਠੀਕ ਲੱਗੀ ਹੋਵੇਗੀ। ਪਸੰਦ ਆਉਣ ਤੇ ਲਾਈਕ ਅਤੇ ਸ਼ੇਅਰ ਕਰ ਸਕਦੇ ਹੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।